ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਅਰਸ਼ਦੀਪ ਸਿੰਘ SIMRAN AGRI FARM ਤੋਂ। ਇੱਕ ਤੁਹਾਡੇ ਨਾਲ ਛੋਟੀ ਜਿਹੀ ਰਾਏ ਰੱਖਣੀ ਸੀ ਜੀ। ਹੁਣ ਚੱਲ ਪਈ ਆ ਆਪਣੀ ਲੇਟ ਬਲਾਈਟ। ਜਿਹੜੀ ਲੇਟ ਬਲਾਈਟ ਆ ਜਾਂ ਅਰਲੀ ਬਲਾਈਟ ਆਉਂਦੀ ਆ, ਇਹ ਦੋਨਾਂ ਦਾ ਕਾਰਨ ਉਦੋਂ ਹੀ ਆਉਂਦਾ ਜੀ ਜਦੋਂ ਆਪਾਂ ਖੇਤ ਦੇ ਵਿੱਚ ਯੂਰੀਆ ਦੀ ਮਾਤਰਾ ਵਧਾਈ ਹੋਵੇ। ਮਤਲਬ ਯੂਰੀਆ ਦੀ ਜਿਹੜੀ ਮਾਤਰਾ ਹੁੰਦੀ ਹੈ ਜਿਹੜੀ ਅਸੀਂ ਪਾਉਂਦੇ ਹਾਂ, ਅਸੀਂ ਤੇ ਪਾਉਂਦੇ ਹਾਂ ਜੀ ਸਵਾ ਬੋਰਾ ਜੇ ਆਪਾਂ ਬੀਜ ਤਿਆਰ ਕਰਦੇ ਹਾਂ। ਤੇ ਜੇ ਤੁਸੀਂ ਕੋਈ ਪ੍ਰੋਸੈਸਿੰਗ ਵਾਲਾ ਆਲੂ ਤਿਆਰ ਕਰਨਾ ਜਾਂ ਖਾਣ ਵਾਲਾ ਰਾਸ਼ਨ ਤਿਆਰ ਕਰਨਾ, ਉਹਦੀ ਹੱਦ 2 ਬੋਰੇ ਆ, ਇਸ ਤੋਂ ਉੱਪਰ ਨਾ ਪਾਓ। ਤੇ ਜਦੋਂ ਆਪਾਂ ਇਹਨਾਂ ਆਲੂ ਖੇਤਾਂ ਦੇ ਵਿੱਚ ਯੂਰੀਆ ਵਧਾਈ ਹੁੰਦੀ ਆ, ਉਦੋਂ ਹੀ ਬਲਾਈਟ ਆਉਂਦੀ ਆ। ਤੇ ਇਹੀ ਤੁਹਾਡੇ ਨਾਲ ਰਾਏ ਰੱਖਣੀ ਸੀ ਛੋਟੀ ਜਿਹੀ ਕਿ ਯੂਰੀਆ ਘੱਟ ਪਾਇਆ ਕਰੋ ਤੇ ਸਾਨੂੰ ਅੱਗੇ ਜਾ ਕੇ ਸਪਰੇਆਂ ਦਾ ਖਰਚਾ ਵੀ ਘੱਟ ਆਉਂਦਾ ਉਹਦੇ ਨਾਲ। ਮਤਲਬ ਆਪਾਂ ਪੱਤੇ ਦੇਖਦੇ ਰਹਿੰਦੇ ਯੂਰੀਆ ਨਾਲ, ਪੱਤੇ ਸਿਰਫ ਜਿਹੜਾ ਵਾਇਰਸ ਵਾਲਾ ਬੂਟਾ ਉਹ ਵੀ ਚੌੜਾ ਹੋ ਜਾਂਦਾ ਪੱਤਾ, ਉਹਦੇ ਨਾਲ ਇਹੀ ਕੰਮ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਆਪਾਂ ਪੱਤਿਆਂ ਦੇ ਜ਼ੋਰ 'ਤੇ ਆਪਾਂ ਅਗਲਾ ਰੋਗ ਵੀ ਲਾ ਲੈਂਦੇ ਹਾਂ ਪੱਤੇ ਚੌੜੇ ਕਰਦੇ ਕਰਦੇ। ਤਾਂ ਕਰਕੇ ਜੀ ਜਿਹੜੀ ਪ੍ਰੈਫਰੈਂਸ ਆ ਆਪਣੀ ਉਹ ਸਵਾ ਬੋਰੇ ਤੋਂ ਲੈ ਕੇ ਤੇ 2 ਬੋਰੇ ਤੱਕ ਆ। ਠੀਕ ਹੈ ਜੀ, ਇਹੀ ਗੱਲ ਰੱਖਣੀ ਸੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।